ਆ ਦੋਵੇਂ ਮੁੰਡੇ ਹੈਗੇ ਆ।
ਮੈਂ ਤੇ ਜੀ ਧਰਮਿੰਦਰ ਸ਼ਰਮਾ, ਇੱਥੋਂ ਵਾਰਡ ਨੰਬਰ ਵੀਹ ਤੋਂ ਹੀ ਹਾਂ। ਮੈਂ ਹੁਣੇ ਜੀ ਕੋਈ ਇੱਕ ਡੇਢ ਵਜੇ ਦੇ ਕਰੀਬ ਮੈਨੂੰ ਢਾਈ ਕੁ ਵਜੇ ਦੇ ਕਰੀਬ ਕੋਲ ਆਈ ਹੈ ਮਿਸ਼ਰਾ ਜੀ ਦੀ ਕਿ ਆਪਣੇ ਵੇਰਕੇ ਕਬੀਰ ਜੀ ਦਾ ਭਤੀਜਾ ਆਕਾਸ਼ ਨਾਮ ਦਾ, ਜਿਹਦੀ ਕਿ ਡੈਥ ਹੋ ਚੁੱਕੀ ਉਹਨੇ। ਮੈਂ ਕਿਹਾ ਕਿਸ ਤਰ੍ਹਾਂ ਹੋਈ? ਕਹਿੰਦੇ ਜੀ ਉਹਨੇ ਸੂਸਾਈਡ ਕਰ ਲਿਆ। ਮੈਂ ਕਿਹਾ ਕਿੱਥੇ? ਕਹਿੰਦੇ ਆਪਣੇ ਘਰੇ ਹੀ ਉਹਨੇ ਫਾਂਸੀ ਲੈ ਲਈ ਆ ਤੇ ਉਹਦੀ ਲਾਸ਼ ਜਿਹੜੀ ਲਟਕ ਰਹੀ ਹੈ, ਪਤਾ ਲੱਗਾ। ਮੈਂ ਇੱਥੇ ਆਇਆ, ਮੇਰੇ ਆਉਂਦਿਆਂ ਨੂੰ ਸਾਰਾ ਇਹ ਖੁੱਲ੍ਹਾ ਸੀਗਾ ਇਲਾਕਾ ਸਾਰਾ ਅਤੇ ਘਰ ਖੁੱਲ੍ਹਾ ਸੀ। ਫਿਰ ਅੰਦਰ ਜਾ ਕੇ ਵੇਖਿਆ ਤਾਂ ਉਹ ਸੂਸਾਈਡ ਕੀਤਾ, ਲਮਕ ਰਹੀ ਹੈ ਲਾਸ਼ ਪੱਖੇ ਦੇ ਨਾਲ। ਅਤੇ ਇਹਨਾਂ ਨੂੰ ਪੁੱਛਿਆ, ਇੱਕ ਰਾਹੁਲ ਨਾਮ ਦਾ ਲੜਕਾ ਇਹਨਾਂ ਦਾ ਕੋਈ ਰਿਲੇਟਿਵ ਹੈ। ਇਹਨਾਂ ਦੀ ਫੈਮਿਲੀ ਸਾਰੀ ਜਿਹੜੀ ਹੈ ਜੀ ਉਹ ਪਿੰਡ ਮੈਰਿਜ 'ਤੇ ਗਈ ਹੈ ਅਠਾਰਾਂ ਤਰੀਕ ਦੀ। ਅਤੇ ਉਹ ਫਿਰ ਕੱਲ੍ਹ ਕੋਲ ਬੜੀਆਂ ਆਈਆਂ ਕਿਤੇ, ਉਹਨਾਂ ਰਾਹੁਲ ਨੂੰ ਕੋਲ ਕੀਤੀ ਹੈ ਵੀ ਤੂੰ ਘਰ ਪਤਾ ਕਰ ਵੀ ਜਿਹੜਾ ਫੋਨ ਨਹੀਂ ਚੁੱਕਣ ਡਿਆ ਜਾਂ ਕੰਮ 'ਤੇ ਵੀ ਨਹੀਂ ਗਿਆ, ਕੀ ਕਾਰਨ ਹੈ? ਠੀਕ ਹੈ ਜੀ। ਅਤੇ ਰਾਹੁਲ ਨੇ ਫਿਰ ਜਾ ਕੇ ਪਤਾ ਕੀਤਾ ਆ ਜਦੋਂ, ਅਤੇ ਉਹ ਵੇਖਿਆ ਵੀ ਅੰਦਰੋਂ ਦਰਵਾਜ਼ਾ ਬੰਦ ਹੈ ਅਤੇ ਫੋਨ ਨਹੀਂ ਚੱਕ ਰਿਹਾ। ਫਿਰ ਉੱਤੋਂ ਦੀ ਮੌਂਟੀ ਤੋੜ ਕੇ ਨਾ ਪੰਜ ਚਾਰ ਜਣਿਆਂ ਨੇ ਜਾ ਕੇ ਵੇਖਿਆ ਤਾਂ ਉਹਦੀ ਲਾਸ਼ ਜਿਹੜੀ ਮਿਲੀ, ਜਿਹੜਾ ਪੁਲਿਸ ਨੂੰ ਇਨਫੋਰਮ ਕੀਤਾ ਅਤੇ ਪੁਲਿਸ ਪਾਰਟੀ ਸਾਡੇ ਇੱਥੇ ਜਿਹੜੀ ਹੈ ਕਿ ਪਹੁੰਚੀ ਆ ਅਤੇ ਬੜੇ ਵਧੀਆ ਢੰਗ ਨਾਲ ਆਪਣਾ ਉਹਨਾਂ ਸਾਰੀਆਂ ਟੀਮਾਂ ਬੁਲਾਈਆਂ ਨੇ, ਜਾਂਚ ਪੜਤਾਲ ਕਰ ਰਹੇ ਨੇ। ਹੁਣ ਜਿਹਦਾ ਪਤਾ ਲੱਗੇਗਾ, ਇਹ ਕੁਆਰਾ ਲੜਕਾ ਆ, ਵੀਹ ਇੱਕੀ ਸਾਲ ਦੀ ਕੋਈ ਏਜ ਆ, ਅਤੇ ਕੀ ਕਾਰਨ ਇਹਦਾ ਅਜੇ ਕੋਈ ਪਤਾ ਨਹੀਂ ਚੱਲ ਸਕਿਆ। ਇਹ ਪਤਾ ਚੱਲੇਗਾ ਹੁਣ ਥੋੜ੍ਹੀ ਦੇਰ 'ਚ ਪਤਾ ਲੱਗ ਜਾਏਗਾ। ਜੇ ਮਾਂ ਪਿਓ ਜਿਹੜੇ ਆ ਰਹੇ ਨੇ, ਉਹਨਾਂ ਨੂੰ ਕਾਲ ਕੀਤੀ, ਉਹ ਵੀ ਸਦਮੇ 'ਚ ਉੱਥੇ ਕਹਿੰਦੇ ਬੇਹੋਸ਼ ਹੋ ਗਏ ਨੇ, ਉਹਨਾਂ ਨੂੰ ਵੀ ਐਡਮਿਟ ਕਰਾਇਆ। ਹੁਣ ਠੀਕ ਹੋਣਗੇ ਤੇ ਆਉਣਗੇ, ਫਿਰ ਇਹਨਾਂ ਦਾ ਪਤਾ ਲੱਗੂਗਾ। ਸਾਡੇ ਇੰਚਾਰਜ ਸਾਹਿਬ ਮੈਡਮ ਇੱਥੇ ਆਏ ਨੇ, ਨਾਲ ਉਹਨਾਂ ਦੇ ਸਾਥੀ ਜਿਹੜੇ, ਸਾਰਾ ਥਾਣਾ ਵੇਰਕਾ ਪਹੁੰਚਿਆ ਹੋਇਆ ਹੈ ਅਤੇ ਅਸੀਂ ਵੀ ਨਾਲ ਖੜ੍ਹੇ ਹਾਂ ਜੀ। ਜੋ ਇਹਨਾਂ ਦੀ ਹੋਏਗੀ ਪਤਾ ਕਰਦੇ ਹਾਂ, ਫਿਰ ਤੁਹਾਨੂੰ ਖਬਰ ਅੱਗੇ ਦੀ ਦੇਵਾਂਗੇ।
ਮੈਨੂੰ ਇੰਟੀਮੇਸ਼ਨ ਮਿਲੀ ਸੀ ਵੀ ਇੱਥੇ ਕਿਸੇ ਲੜਕੇ ਨੇ ਆਪਣੀ ਆਤਮ ਲੀਲਾ ਸੁਸਾਈਡ ਕਰ ਲਿਆ ਤੇ ਜਿਸ ਕਰਕੇ ਮੈਂ ਮੌਕੇ ਤੇ ਪਹੁੰਚੀ ਹਾਂ। ਬਾਕੀ ਸਾਰੀਆਂ ਟੀਮਾਂ ਆਈਆਂ, ਜਾਂਚ ਚੱਲ ਰਹੀ ਹੈ।
ਮੈਂ ਪ੍ਰਵਾਸੀ ਸੀ ਜਾਂ
ਇੱਥੇ ਇਹਨਾਂ ਦੀ ਰਿਹਾਇਸ਼ ਹੈ ਜੀ।
ਤੇ ਮੈਂ ਘਰ ਕੋਈ ਹੈਗਾ ਨਹੀਂ ਸੀ?
ਨਹੀਂ ਜੀ।
ਤੁਹਾਨੂੰ ਮੈਂ ਕਦੋਂ ਪਤਾ ਲੱਗਾ? ਕਿੰਨੀ ਕੁ ਉਮਰ ਸੀ ਉਹਦੀ?
ਅਮ ਕਰੀਬ ਲੱਗਦੀ ਆ ਵੀਹ ਇੱਕੀ ਸਾਲ ਉਮਰ ਆ।
ਹਾਂਜੀ।
ਤੇ ਮੈਨੂੰ ਤਿੰਨ ਕੁ ਵਜੇ ਪਤਾ ਲੱਗਿਆ।
ਠੀਕ, ਹੋਰ ਕੁਝ ਮੈਂ ਕੋਈ ਸਾਹਮਣੇ ਆਇਆ ਕੋਈ ਗੱਲਬਾਤ?
ਨਹੀਂ, ਹਜੇ ਤੱਕ ਕੋਈ ਨਹੀਂ, ਇਨਵੈਸਟੀਗੇਸ਼ਨ ਜਾਰੀ ਹੈ।